ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ ਦੋ Holland ਟਰੈਕਟਰ। ਇੱਕ ਹੈਗਾ ਜੀ 6510 ਤੇ ਨਾਲ ਖੜਾ ਇਧਰਲੇ ਪਾਸੇ 3730 ਸਪੈਸ਼ਲ ਐਡੀਸ਼ਨ। ਪਹਿਲਾਂ ਜਹਾਜ਼ ਬਾਰੇ ਪਾਈ ਜਾਣਕਾਰੀ ਜੋਬਨ, ਕਿੰਨਾ ਮਾਡਲ ਆ, ਕੀ ਗੱਲਬਾਤ ਆ?
2020 ਮਾਡਲ ਆ ਵੀਰੇ, ਕਾਪੀ 23 ਦੀ ਆ।
ਠੀਕ ਹੈ, 20 ਮਾਡਲ ਆ, ਕਾਪੀ 23 ਦੀ। ਅਗਲੇ ਟਾਇਰ ਹੈਗੇ ਆ ਨਵੇਂ MRF ਦੇ।
MRF ਦੇ, ਹਾਂ।
MRF ਅਜੇ ਤੱਕ ਗੁੱਡੀਆਂ ਤੇ ਜਿਵੇਂ ਕਿ ਹਲਕਾ ਹਲਕਾ ਝਾਕੀ ਜਾਂਦਾ ਤੇ ਬੈਕ ਟਾਇਰ ਤਾਂ ਨਾਲ ਦੇ ਹੋਣਗੇ ਇਹਦੇ।
ਰੇਡੀਅਲ ਆ, ਹਾਂ, ਨਾਲ ਦੇ।
ਰੇਡੀਅਲ ਟਾਇਰ ਨਾਲ ਦੇ ਨੇ, ਬੈਕ ਟਾਇਰ BKT ਦੇ ਟਾਇਰ ਨੇ।
3 ਸਪੀਡ ਆ, 3 ਸਪੀਡ ਆ, ਚੇਂਜਰ ਵਾਲਾ ਗਾ।
3 ਸਪੀਡ ਦੇ ਵਿੱਚ ਆ, ਚੇਂਜਰ ਵਾਲਾ ਆ ਗਿਆ ਜੀ। 20 ਮਾਡਲ, ਪੰਜਾਬ ਨੰਬਰ ਦੇ ਵਿੱਚ ਆ, ਜੋ ਬਿਨਾਂ CRD ਤੋਂ।
ਬਿਨਾਂ CRD ਤੋਂ ਆ।
ਜੋਬਨ, ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਇਹਦੀ 895 ਆ ਬਾਈ।
ਕਿੰਨੇ ਦਾ ਦੇ ਦੇਗਾ ਮੌਕੇ ਤੇ?
8.5 ਦਾ ਦੇ ਦਾਂਗੇ ਪੂਰੇ ਦਾ।
895 ਡਿਮਾਂਡ ਆ, 8.5 ਲੱਖ ਦਾ ਲੈ ਜਾਓ, 45,000 ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਬਾਕੀ ਯਾਰ ਮੌਕੇ ਤੇ ਆ ਰੇਟ। ਤੇ ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ, ਇਹ ਕਿੰਨਾ ਮਾਡਲ ਆ?
ਇਹਦੇ ਮਾਡਲ 20 ਆ, 55 HP ਵਾਲਾ, ਸਭ ਤੋਂ ਖੂਬ ਵੱਡੀ ਖੂਬੀ।
20 ਮਾਡਲ ਆ, 55 HP ਵਾਲਾ ਮਿੱਤਰੋ, ਤੇ ਟਾਇਰ ਹੈਗੇ ਆ ਚਾਰੇ ਹੀ ਨਾਲ ਦੇ।
ਸਾਰਾ tractor A to Z original ਆ ਸਾਰਾ।
A to Z tractor original ਆ ਸਾਰਾ ਤੇ ਟਾਇਰ ਟੂਰ ਤਾਂ ਸਾਰੇ ਨਾਲ ਦੇ ਆ, PB number ਦੇ ਵਿੱਚ ਆ। ਤੇ ਮਾਰ ਕੇ ਇਧਰਲੇ ਪਾਸੇ ਚੈੱਕ ਵੀ ਕਰਵਾ ਦੀ, ਕੋਈ ਚੱਕਰ ਨਹੀਂ। 20 ਮਾਡਲ ਆ ਜੀ, ਮਾਰ ਕੇ ਟਾਇਰਾਂ ਤੇ ਉਵੇਂ ਪਏ ਆ, PB number ਦੇ ਵਿੱਚ ਆ। ਪੁਰਾਣਾ ਤੁਹਾਡਾ ਬਾਈ ਜੋਬਨ ਵਿੱਚ ਕੱਟ ਲੂਗਾ, ਲੋਨ ਦੀ ਸੁਵਿਧਾ ਹੈਗੀ ਆ ਵੀ।
ਰਿਵਰਸ PTO ਆ, ਡਬਲ ਡਿਸਟ੍ਰੀਬਿਊਟਰ ਆ, ਜੂਜੀ ਗੇਅਰ।
ਤੇ ਖੂਬੀਆਂ ਹੈਗੀਆਂ ਸਾਰੀਆਂ ਟਰੈਕਟਰ ਦੇ ਵਿੱਚ ਮਿੱਤਰੋ। ਤੇ ਇਹਦੀ ਡਿਮਾਂਡ ਕਿੰਨੀ ਆ ਜੋਬਨ?
ਡਿਮਾਂਡ ਇਹਦੀ 7.25 ਲੱਖ ਰੁਪਈਆ, 6 ਲੱਖ ਤੇ 90,000 ਰੁਪਏ ਦਾ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ।
35,000 ਉੱਡ ਗਿਆ ਮਿੱਤਰੋ, 35,000 ਮਾਣ ਤਾਨ ਹੋ ਜੂ, ਬਾਕੀ ਮੌਕੇ ਤੇ ਰੇਟ ਆ ਯਾਰ। ਆ ਜਾਓ, ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਤੁਹਾਡਾ ਵਿੱਚ ਕੱਟ ਲੂ ਬਾਈ ਜੋਬਨ। ਮੋਬਾਈਲ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਿਓ।